ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਅੱਜ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇੱਕ ਬਾਪ ਬੇਟਾ ਇੱਕ ਘਰ ਦੇ ਵਿੱਚ ਰਹਿੰਦੇ ਆ ਅਤੇ ਉਸ ਬੇਟੇ ਦੀ ਨਾ ਉਹਦੀ ਮਾਂ ਦੀ ਡੈਥ ਹੋ ਜਾਂਦੀ ਹੈ। ਡੈਥ ਹੋ ਜਾਂਦੀ ਹੈ, ਚਲੋ ਕੁਝ ਚਿਰ ਲੰਘਦਾ ਤਾਂ ਉਹਨਾਂ ਦਾ ਰੋਟੀ ਦਾ ਜਿਹੜਾ ਔਖਾ ਹੋ ਜਾਂਦਾ ਅਤੇ ਉਹਦਾ ਪਿਓ ਉਹਨੂੰ ਕਹਿ ਦਿੰਦਾ ਵੀ ਤੂੰ ਐਂ ਕਰ ਵੀ ਤੂੰ ਵਿਆਹ ਕਰਾ ਲਾ ਅਤੇ ਆਪਣਾ ਰੋਟੀ ਦਾ ਹੀਲਾ ਉਹ ਚਲੋ ਵਧੀਆ ਟਾਈਮ ਲੰਘਣ ਲੱਗ ਜੂਗੀ, ਆਪਾਂ ਤੂੰ ਇੱਕ ਵਾਰੀ ਵਿਆਹ ਕਰਾ ਲਾ। ਤਾਂ ਬੇਟਾ ਉਸੇ ਤਰ੍ਹਾਂ ਕਰਦਾ, ਕਹਿੰਦਾ ਕੋਈ ਗੱਲ ਨਹੀਂ ਪਿਤਾ ਜੀ, ਮੈਂ ਵਿਆਹ ਕਰਾ ਲੂੰਗਾ। ਤਾਂ ਵਿਆਹ ਕਰਾ ਲੈਂਦਾ। ਵਿਆਹ ਤੋਂ ਬਾਅਦ ਕੁਛ ਚਿਰ ਬਾਅਦ ਉਹਦਾ ਵਿਆਹ ਹੋ ਜਾਂਦਾ। ਵਿਆਹ ਹੋ ਜਾਂਦਾ ਜਦੋਂ ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਜਾਂਦਾ। ਕੁਝ ਚਿਰਾਂ ਬਾਅਦ ਕਲੇਸ਼ ਰਹਿਣ ਲੱਗ ਜਾਂਦਾ ਤਾਂ ਉਹਦੇ ਘਰ ਦੇ ਜਿਹੜੀ ਪਤਨੀ ਹੁੰਦੀ ਆ ਉਸ ਮੁੰਡੇ ਦੀ, ਉਹ ਕਹਿ ਦਿੰਦੀ ਆ ਵੀ ਜਾਂ ਤਾਂ ਤੇਰੇ ਘਰ ਦੇ ਵਿੱਚ ਤੇਰਾ ਪਿਓ ਰਹੂਗਾ ਅਤੇ ਜਾਂ ਫਿਰ ਮੈਂ ਰਹੂੰਗੀ, ਅਤੇ ਜਾਂ ਤੁਸੀਂ ਇਹਨੂੰ ਛੱਡਿਓ ਕਿਸੇ ਪਾਸੇ ਅਤੇ ਜਾਂ ਫਿਰ ਮੈਂ ਚਲੀ ਜਾਂਦੀ ਹਾਂ। ਤਾਂ ਉਹਦਾ ਪਿਓ ਉਹਨੂੰ ਕਹਿ ਦਿੰਦਾ, ਕਹਿੰਦਾ ਤੂੰ ਐ ਐਂ ਨਾ ਕਰ ਵੀ ਤੂੰ ਮਤਲਬ ਆਪਦਾ ਘਰ ਨਾ ਖਰਾਬ ਕਰ, ਤੂੰ ਮੈਨੂੰ ਛੱਡ ਕੇ ਆਉਣਾ, ਮੈਨੂੰ ਛੱਡਿਆ ਕੋਈ ਗੱਲ ਨਹੀਂ ਅਤੇ ਮੈਂ ਚਲਾ ਜਾਊਂਗਾ, ਪਰ ਤੂੰ ਆਪਦਾ ਘਰ ਨਾ ਖਰਾਬ ਕਰ। ਤਾਂ ਉਹ ਸੋਚਦਾ ਅਤੇ ਇੱਕ ਅਨਾਥ ਆਸ਼ਰਮ ਦੇ ਵਿੱਚ ਗੱਲ ਕਰਕੇ ਆਉਂਦਾ। ਅਨਾਥ ਆਸ਼ਰਮ ਦੇ ਵਿੱਚ ਜਾਂਦਾ ਅਤੇ ਆਪਦੇ ਪਿਓ ਨੂੰ ਵੀ ਨਾਲ ਲੈ ਜਾਂਦਾ, ਉੱਥੇ ਛੱਡਣ ਜਾਂਦਾ ਉਹ ਅਤੇ ਉਹ ਛੱਡ ਕੇ ਉੱਥੇ ਵਾਪਸ ਮੁੜ ਆਉਂਦਾ। ਜਦੋਂ ਵਾਪਸ ਮੁੜਦਾ ਤਾਂ ਉਹਦੇ ਘਰ ਵਾਲੀ ਦਾ ਫੋਨ ਆ ਜਾਂਦਾ, ਕਹਿੰਦਾ ਉਹਦੀ ਪਤਨੀ ਦਾ, ਮੁੰਡੇ ਦਾ, ਵੀ ਨਾ ਤੂੰ ਆਪਦੇ ਪਿਓ ਨੂੰ ਐਂ ਕਿਹਾ ਵੀ ਮਤਲਬ ਜਦੋਂ ਆਪਣੇ ਕੋਈ ਨਾ ਦਿਨ ਤਿਉਹਾਰ ਹੋਊਗਾ ਤਾਂ ਤੈਨੂੰ ਘਰੇ ਆਉਣ ਦੀ ਲੋੜ ਨਹੀਂ, ਅਸੀਂ ਤੇਰੇ ਕੋਲ ਆਪੇ ਹੀ ਆ ਕੇ ਇੱਥੇ ਮਿਲ ਜਾਂਗੇ, ਤੂੰ ਘਰੇ ਨਾ ਆਈ। ਅਤੇ ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਹੋਣਾ। ਜਦੋਂ ਰਸਤੇ ਦੇ ਵਿੱਚ ਵਾਪਸ ਜਾਂਦਾ ਮੁੰਡਾ ਤਾਂ ਮੁੰਡਾ ਜਾ ਕੇ ਦੇਖਦਾ ਉਹਦਾ ਪਿਓ ਜਿਹੜਾ ਅਨਾਥ ਆਸ਼ਰਮ ਦੇ ਵਿੱਚ ਇੱਕ ਬਜ਼ੁਰਗ ਬੈਠਾ ਹੁੰਦਾ, ਜਿਹੜਾ ਉਹ ਚਲਾ ਰਿਹਾ ਹੁੰਦਾ ਉਸ ਟਾਈਮ 'ਤੇ, ਅਤੇ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗਿਆ ਹੁੰਦਾ। ਵਧੀਆ ਬੈਠੇ ਹੁੰਦੇ ਆ, ਹੱਸੀ ਖੇਡੀ ਜਾਂਦੇ ਹੁੰਦੇ ਆ। ਅਤੇ ਉਹ ਦੇਖਦਾ ਜਾ ਕੇ ਵੀ ਯਾਰ ਇਹਨੂੰ ਤਾਂ ਮੈਂ ਅੱਜ ਹੀ ਛੱਡ ਗਿਆ ਸੀ, ਮੇਰੇ ਪਿਓ ਨੂੰ ਤਾਂ, ਮੇਰੇ ਪਿਤਾ ਨੂੰ ਅੱਜ ਹੀ ਛੱਡ ਕੇ ਗਿਆ ਸੀ, ਅਤੇ ਇਹ ਤਾਂ ਇੰਨਾ ਐਂ ਬੈਠਾ ਜਿਵੇਂ ਬਹੁਤ ਚਿਰਾਂ ਤੋਂ ਜਾਣਦੇ ਹੁੰਦੇ ਆ। ਤਾਂ ਉਹ ਕੀ ਕਰਦੇ ਆ, ਉਹ ਜਾ ਕੇ ਪੁੱਛਦਾ ਉਸ ਮਾਲਕ ਨੂੰ, ਕਹਿੰਦਾ ਜੀ ਤੁਸੀਂ ਮੇਰੇ ਪਿਓ ਨੂੰ, ਤੁਸੀਂ ਮੇਰੇ ਪਿਤਾ ਨੂੰ ਤੁਸੀਂ ਕਿੰਨੇ ਕੁ ਚਿਰ ਤੋਂ ਜਾਣਦੇ ਹੋ? ਤਾਂ ਉਹ ਕਹਿੰਦਾ ਕਹਿੰਦਾ ਇਹ ਜਦੋਂ ਨਾ ਇੱਕ ਬੱਚੇ ਨੂੰ ਇੱਥੋਂ ਗੋਦ ਲੈ ਕੇ ਗਿਆ ਸੀ, ਮੈਂ ਉਸ ਟਾਈਮ ਤੋਂ ਜਾਣਦਾ। ਇਹ ਸੁਣ ਕੇ ਉਹ ਮੁੰਡਾ ਬਹੁਤ ਸ਼ਰਮਿੰਦਾ ਹੁੰਦਾ।
ਸ਼ਰਮਿੰਦਾ ਹੁੰਦਾ, ਨਾਲੇ ਉਹਦੇ ਗਲ ਲੱਗ ਕੇ ਰੋਣ ਲੱਗ ਜਾਂਦਾ ਉਹਦੇ ਪਿਓ ਦੇ, ਅਤੇ ਉੱਥੋਂ ਉਹਨੂੰ ਵਾਪਸ ਘਰ ਲਿਆਉਂਦਾ। ਘਰ ਲਿਆ ਕੇ ਆਪਦੇ ਘਰ ਵਾਲੇ ਨੂੰ ਸਾਰੀ ਗੱਲਬਾਤ ਦੱਸਦਾ, ਤਾਂ ਉਹ ਬਹੁਤ ਦੋਨੋਂ ਜਣੇ ਸ਼ਰਮਿੰਦਾ ਹੁੰਦੇ ਆ। ਸ਼ਰਮਿੰਦਾ ਹੁੰਦੇ ਅਤੇ ਘਰ ਉਹਨਾਂ ਦਾ ਬਹੁਤ ਜਿਹੜੀ ਕਲੇਸ਼ ਹੁੰਦਾ ਤਾਂ ਉਹ ਕਲੇਸ਼ ਉੱਥੇ ਹੀ ਮਿਟ ਜਾਂਦਾ। ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਮਾਂ ਪਿਓ ਦੀ ਕਦਰ ਹਮੇਸ਼ਾ ਕਰਦੇ ਰਹੋ, ਕਿਉਂਕਿ ਮਾਂ ਪਿਓ ਦੇ ਵਿੱਚ ਨਾ ਇੱਕ ਰੱਬ ਦਾ ਰੂਪ ਹੀ ਹੁੰਦਾ, ਰੱਬ ਦਾ ਦੂਜਾ ਰੂਪ ਹੁੰਦਾ ਮਾਂ ਅਤੇ ਬਾਪ। ਬਹੁਤ ਤਕਲੀਫਾਂ ਝੱਲ ਕੇ ਆਪਾਂ ਨੂੰ ਜਿਹੜਾ ਪੜ੍ਹਾਉਂਦੇ ਲਿਖਾਉਂਦੇ ਆ, ਹੋਰ ਇੱਥੋਂ ਤੱਕ ਕਾਬਲ ਕਰਦੇ ਆ ਵੀ ਆਪਾਂ ਆਪਦਾ ਘਰ ਵਸਾ ਸਕੀਏ। ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ।